ਉਹ ਪਤਾ ਨਹੀਂ ਮੱਛੀਆਂ ਫੜਦੇ ਨੇ।
ਸਵੇਰ ਦੀ ਸੁਬਾਹ ਨਾਲ ਅੱਜ ਆਪਣਾ ਦਿਨ ਹੈਗਾ ਤੀਜਾ ਤੇ ਆਪਾਂ ਫਿਰ ਤੋਂ Hazursahib ਮਤਲਬ ਫੋਟੋ ਫੋਟੋ ਕਰਾ ਰਹੇ ਸੀ। ਇੱਥੇ ਆਪਣਾ ਜੋ ਸਰਾਂ ਹੈਗੀ, ਬਹੁਤ ਸੋਹਣਾ ਵਿਊ ਹੈ, ਤੁਸੀਂ ਦੇਖੋ ਵਿਊ, ਵਿਊ ਬੜਾ ਘੈਂਟ ਹੈ। ਤੇ ਇੱਧਰ ਦੇਖੋ, ਆਪਾਂ ਨਾ ਉਹ ਉੱਥੇ ਫੋਟੋ ਕਰਾ ਕੇ ਆਵਾਂਗੇ, ਉਹ ਉੱਥੇ ਉਹ ਮੱਥਾ ਉੱਥੇ ਟੇਕਾਂਗੇ ਵੀਰੇ। ਦੇਖੋ ਸਾਰੇ ਮੱਛੀਆਂ ਮੁੱਛੀਆਂ ਦੇਖ ਰਹੇ ਨੇ। ਉਹ ਦੇਖੋ ਇੱਥੇ ਮੱਛੀਆਂ ਵੀ ਫੜਦੇ ਨੇਗੇ। ਉਹ ਰਹੇ, ਪਹਿਲਾਂ ਕੱਲ ਬਹੁਤ ਜ਼ਿਆਦਾ ਸੀ ਮੱਛੀਆਂ ਫੜਨ ਵਾਲੇ, ਉਹ ਰਹੇ। ਤੇ ਅੱਜ ਆਪਾਂ ਦੇਖਦੇ ਆਂਗੇ, ਸਾਰੇ ਗੁਰੂ ਘਰ ਘੁੰਮਦੇ ਆਂ ਤੇ ਦੇਖਦੇ ਆਂ ਉੱਥੇ ਕਿਵੇਂ ਦਾ ਰਹਿੰਦਾ ਜਿਹੜੇ ਲਵੇ ਲਵੇ ਨੇ ਉਰੇ। ਮਤਲਬ ਪਤਾ ਕਰਿਆ ਸੀਗਾ ਵੀ ਆਹ ਉਰੇ ਜਿਹੜੀ ਆਪਣਾ ਗੋਦਾਵਰੀ ਨਦੀ ਇੱਥੇ ਹੀ ਪੰਜ ਪੰਜ ਛੇ ਗੁਰੂ ਘਰ ਨੇ, ਆਪਾਂ ਸਾਰੇ ਮੱਥਾ ਟੇਕਾਂਗੇ ਤੇ ਦੇਖਦੇ ਆਪਾਂ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਉਣਾ ਕਿੱਦਾਂ ਕਿੱਦਾਂ ਕਿਵੇਂ ਕੀ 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 ਕੁਛ ਆ ਉੱਥੇ ਹਨਾ। ਉੱਤਰ ਦੇਖੋ ਰੇ ਕਿੰਨੇ ਨੇ। ਆ ਗੁਰੂ ਘਰ ਲੰਗਰ ਸਾਹਿਬ ਤੇ ਆਪਾਂ ਇੱਥੇ ਹੁਣ ਲੰਗਰ ਛਕਦੇ ਹਾਂ, ਠੀਕ ਹੈ। ਫਿਰ ਆਪਾਂ ਚੱਲਦੇ ਹਾਂ ਹੋਰ ਗੁਰੂ ਘਰ ਵੱਲ ਤੇ ਆਪਣਾ ਨਾਲੇ ਤੁਹਾਨੂੰ ਮਾਰਕੀਟ ਬਾਰੇ ਦੱਸਦੇ ਹਾਂ, ਅਸੀਂ ਦੇਖਦੇ ਹਾਂ ਆਪਾਂ ਕੀ ਕੀ ਕਰਾਂਗੇ ਅੱਜ।
ਅੱਜ ਆਲੇ ਦੁਆਲੇ ਦੇ ਗੁਰਦੁਆਰੇ ਵੀ ਘੁੰਮ ਲੈਣੇ ਆਪਾਂ ਨੇ, ਜਿਹੜੇ ਉਰੇ ਆਪਾਂ ਤੁਰ ਕੇ ਘੁੰਮ ਸਕਦੇ ਹਾਂ।
ਅੱਜ ਆਲੇ ਦੁਆਲੇ ਸਾਰੇ ਆਹ ਦੇਖੋ,
ਬਾਕੀ ਤੁਹਾਨੂੰ ਦਿਖਾਉਣੇ ਅੱਗੇ।
ਚੱਲ ਚੱਪਲਾਂ ਧਰੀ ਛਕ ਲਿਆ ਗੁਰੂ ਘਰ ਲੰਗਰ ਸਾਹਿਬ ਦੇ ਵਿੱਚ ਤੇ ਲੰਗਰ ਪੂਰਾ ਘੈਂਟ ਸੀਗਾ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਦੂਜੀ ਫੈਮਿਲੀ ਵੱਲ।
ਵਧੀਆ ਹੁੰਦਾ।
ਤੇ ਉਰੇ ਇੱਕ ਕਹਿੰਦੇ ਕੀ ਬਾਗ, ਕਿਹੜਾ ਬਾਗ ਸੀਗਾ?
ਗੋਬਿੰਦ ਬਾਗ, ਉਹ ਸ਼ਾਮ ਨੂੰ ਜਾਵਾਂਗੇ।
ਗੋਬਿੰਦ ਬਾਗ ਬਣਿਆ ਕਹਿੰਦੇ ਸ਼ਾਮ ਨੂੰ। ਚਲੋ ਉੱਥੇ ਚੱਲਦੇ ਆਪਾਂ, ਉਹ ਵੀ ਦੇਖਦੇ ਵੀ ਉੱਥੇ ਕੀ ਕੀ ਚੀਜ਼ਾਂ ਨੇ।
ਹੁਣ ਆਪਾਂ
ਬਾਕੀ ਇੱਕ ਦੋ ਫੋਟੋ ਕਲਿੱਕ ਕਰਾਵਾਂਗੇ ਉੱਥੇ। ਤੇ ਦੇਖੋ ਜੀ ਅਨਾਰ, ਕਹਿੰਦੇ ਅਨਾਰ ਉਰੇ ਸਸਤਾ। ਆਪਣੇ ਅਨਾਰ ਦਾ ਜਿਵੇਂ ਜੂਸ ਦਾ ਗਲਾਸ ਆਪਾਂ ਨੂੰ ਦਿੰਦੇ ਨੇ ਸੌ ਇੱਕ ਸੌ ਵੀਹ ਦਾ, ਇੱਥੇ ਤੀਹ ਰੁਪਏ ਦਾ ਗਲਾਸ ਵੱਡਾ ਅਨਾਰ ਦਾ।
ਸੌ ਇੱਕ ਸੌ ਵੀਹ ਦਾ, ਉਰੇ ਤੀਹ ਰੁਪਏ ਮਿਕਸ ਵਿੱਚ ਅਨਾਰ ਵਿੱਚ ਮੌਸਮੀ।
ਅਨਾਰ ਕਰਾ ਲਓ, ਇਕੱਲੇ ਅਨਾਰ ਦਾ ਵੀ ਤੀਹ ਦਾ ਤੇ ਜੇ ਮੌਸਮੀ ਕਰਾਉਣਾ ਉਹ ਵੀ ਤੀਹ ਦਾ। ਤੇ ਇੱਕ ਹੋਰ ਚੀਜ਼ ਦੱਸਦਾ, ਇਲਾਇਚੀ, ਇਲਾਇਚੀ ਦਾ ਕਹਿੰਦੇ ਰੇਟ ਉਰੇ ਸੋਲਾਂ ਸੌ ਰੁਪਏ ਕਿੱਲੋ, ਆਪਣੇ ਘੱਟੋ ਘੱਟ ਪੰਜ ਹਜ਼ਾਰ ਪਤਾ ਨਹੀਂ ਛੇ ਹਜ਼ਾਰ ਰੁਪਏ ਕਿੱਲੋ ਹੈ, ਤੇ ਉਰੇ ਸੋਲਾਂ ਸੌ ਰੁਪਏ ਕਿੱਲੋ।
ਛੇ ਹਜ਼ਾਰ।
ਉਹ ਵੀ ਲੈ ਕੇ ਚੱਲਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਆ। ਠੀਕ ਹੈ, ਉਰੇ ਮਤਲਬ ਕਈ ਚੀਜ਼ਾਂ ਸਸਤੀਆਂ ਵੀ ਨੇ, ਕਈ ਮਹਿੰਗੀਆਂ ਵੀ ਨੇ। ਜਿਵੇਂ ਮਤਲਬ ਚੌਲ ਹੈ ਜਿਹੜਾ ਉਹ ਇੱਕ ਸੌ ਸੱਠ ਰੁਪਏ ਕਿੱਲੋ ਆ, ਆਪਣੇ ਸੱਠ ਰੁਪਏ ਕਿੱਲੋ ਇਕੱਲਾ, ਉਰੇ ਇੱਕ ਸੌ ਸੱਠ ਰੁਪਏ ਕਿੱਲੋ ਆ। ਐਵੇਂ ਬਹੁਤ ਫਰਕ ਆ। ਕਈ ਚੀਜ਼ਾਂ ਉਰੇ ਬਿਲਕੁਲ ਸਸਤੀਆਂ ਨੇ, ਕਈ ਬਹੁਤ ਮਹਿੰਗੀਆਂ ਨੇ।
ਦੋ ਇੱਕ ਇੱਕ ਆਹ ਪਾਣੀ ਵਾਲਾ ਦੱਸੋ ਸਰ, ਮੇਰੇ ਇੱਥੇ ਜੇ ਪਾਣੀ ਬਹੁਤ ਵਧੀਆ
ਇੱਥੇ ਪਾਣੀ ਬਹੁਤ ਵਧੀਆ ਹੈ, ਪਾਣੀ ਬਿਲਕੁਲ ਸਾਫ਼, ਜਿਹੜਾ ਮਰਜ਼ੀ ਪਾਣੀ ਪੀਓ, ਐਂ ਲੱਗਦਾ ਜਿਵੇਂ ਆਰ ਓ ਦਾ ਪਾਣੀ ਹੁੰਦਾ ਹੈਗਾ।
ਆਰ ਓ ਵਾਲਾ।
ਤੇ ਦਿਨ ਚ ਉਰੇ ਛਬੀਲ ਲੱਗੀ ਹੁੰਦੀ ਆ ਮਿੱਠੇ ਪਾਣੀ ਦੀ, ਤੇ ਸਵੇਰੇ ਸ਼ਾਮ ਪਾਣੀ ਹੁੰਦਾ ਉਰੇ।
ਇੱਧਰ ਹੋ ਜਾ। ਇੱਥੋਂ ਆਪਾਂ ਆਹ ਬੁੱਕ ਵੀ ਕਰਾ ਸਕਦੇ, ਜਿਵੇਂ ਸਾਰੇ ਗੁਰੂ ਘਰ ਆਪਾਂ ਨੂੰ ਘੁਮਾਉਂਦੇ ਨੇ, ਪੰਦਰਾਂ ਤੋਂ ਸੋਲਾਂ ਗੁਰੂ ਘਰ ਜੋ ਵੀ ਆਪਣੇ ਪੰਜ ਤੋਂ ਛੇ ਕਿਲੋਮੀਟਰ ਦੇ।
ਆਪਾਂ ਕੱਲ੍ਹ ਨੂੰ ਚੱਲਾਂਗੇ।
ਆਪਾਂ ਕੱਲ੍ਹ ਨੂੰ ਜਾਂ ਪਰਸੋਂ ਟਰਾਈ ਕਰਦੇ ਵੀ ਚੱਲੀਏ, ਠੀਕ ਆ। ਆ ਦੇਖੋ ਕਿੰਨੇ ਉਰੇ ਇੱਕ, ਇੱਕ ਖੋਪੇ ਦਾ ਤੇਲ, ਆਪਾਂ ਇਹ ਵੀ ਤੁਹਾਨੂੰ ਦੱਸਾਂਗੇ ਹਨਾ, ਕਹਿੰਦੇ ਸਸਤਾ ਮਿਲਦਾ ਉਰੋਂ, ਲਾਈਕ ਤਿੰਨ ਸੌ ਰੁਪਏ ਲੀਟਰ ਹੈ ਸ਼ਾਇਦ, ਜਿਹੜਾ ਤੁਰਤ ਕੱਢ ਕੇ ਦਿੰਦੇ ਨੇ, ਆਪਾਂ ਉਹ ਵੀ ਦੇਖਾਂਗੇ। ਮੈਂ ਦੇ ਮਤਲਬ ਉਰੇ ਕੇਲੇ ਬਹੁਤ ਨੇ, ਇੱਕ ਕੇਲਾ ਵੀ ਸਸਤਾ ਉਰੇ। ਮੈਂ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਰੇ ਸਸਤੀਆਂ ਨੇ, ਮਹਿੰਗੀਆਂ ਵੀ ਨੇ, ਬਸ ਦੇਖ ਕੇ ਰੇਟ ਥੋੜਾ ਹਨਾ ਲੈਣੀਆਂ ਪੈਂਦੀਆਂ ਨੇ। ਤੇ ਚੱਲਦੇ ਹਾਂ ਆਪਾਂ ਅੱਗੇ ਤੇ ਹੁਣ Hazursahib ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਉੱਥੇ ਦਰਸ਼ਨ ਕਰਦੇ ਹਾਂ ਦੁਬਾਰਾ ਫਿਰ ਤੋਂ, ਤੇ ਫਿਰ ਆਪਾਂ ਦੇਖਦੇ ਹਾਂ ਆਲੇ ਦੁਆਲੇ ਜੋ ਵੀ ਗੁਰੂ ਘਰ ਨੇ ਆਪਾਂ ਘੁੰਮਾਂਗੇ, ਠੀਕ ਹੈ ਜੀ। ਦੇਖੋ ਕਿੰਨਾ ਘੈਂਟ ਹੈ ਮੀਂਹ, ਨੈਕਸਟ ਲੈਵਲ ਆ ਮੌਸਮ। ਆਹ ਦੇਖੋ ਮੀਂਹ ਪੈ ਰਿਹਾ ਹੈਗਾ ਹਲਕਾ ਹਲਕਾ ਬਰੀਕ ਬਰੀਕ। ਕੀ ਕਰ ਰਹੇ ਆ ਨਾ?
ਮੀਂਹ ਚ ਖੇਡ ਰਿਹਾ।
ਮੀਂਹ 'ਚ ਖੇਡ ਰਹੇ ਆ ਸਾਰੇ ਬੈਠੇ ਆ। ਦਿਖਾਓ ਸਰ। ਹੁਣੇ ਹੁਣੇ ਬਈ ਗੁਰੂ ਘਰ ਤੋਂ ਨਿਕਲੇ ਆ। ਯਾਰ ਅੱਜ ਨਾ ਇੱਕ ਗੱਲ ਸੱਚ ਹੋ ਗਈ, ਉਹ ਕਹਿੰਦੇ ਵੀ ਜਿਹੜੇ ਆਪਦੀ ਆਪਦੀ ਘਰ ਤੋਂ ਉਹ ਕਰਦੇ ਹੁੰਦੇ ਨੇ, ਤੋੜਦੇ ਹੁੰਦੇ ਨੇ, ਬਗਾਨਾ ਕੋਈ ਕੁਛ ਨਹੀਂ ਕਹਿੰਦਾ ਹੁੰਦਾ।
ਹੋਰ ਬਾਈ
ਮੇਰੇ ਆਪਦਿਆਂ ਨੇ ਖਤਮ ਕਰਤਾ ਘਰ। ਆ ਮਾਸੀ ਹੈਰੀ ਤੇ ਮਾਸੜ ਜੀ ਦਾ ਬਹੁਤ ਵੱਡਾ ਯੋਗਦਾਨ ਆ ਮੇਰਾ ਘਰ ਖਰਾਬ ਕਰਨ ਚ।
ਹੈਰੀ ਹੈਰੀ ਨੇ ਵੀਰੇ ਕੁਝ ਵੀ ਨਹੀਂ ਕਰਿਆ।
ਸਾਨੂੰ ਤੁਹਾਨੂੰ ਸਾਡੀਆਂ ਸ਼ਕਲਾਂ ਤੋਂ ਦਿਖਦਾ ਵੀ ਅਸੀਂ ਕਿਸੇ ਦਾ ਘਰ ਬਰਬਾਦ ਕਰ ਸਕਦੇ ਹਾਂ।
ਹਾਂ ਹਾਂ ਤੂੰ ਤਾਂ ਪਹਿਲੀਆਂ ਚ। ਡਰੈਗਨ ਫਰੂਟ ਦਾ ਰੇਟ ਕੀ?
ਡਰੈਗਨ ਫਰੂਟ ਨਾਲ ਫੇਰ ਵੀ ਕਿੰਨਾ
इसका क्या रेट है भैया? अस्सी रुपए एक पीस।
ਅਮਰੂਦ।
और अमरूद
ਓ ਮਾਈ ਗॉड,
ਆਪਣੇ ਡਰੈਗਨ ਫਰੂਟ ਕਿੰਨੇ ਕੁ ਦਾ ਓਏ?
ਆਪਣੇ ਵੀ ਰੇਟ ਆ।
ਇਹੀ ਰੇਟ ਆ,
ਹੂੰ ਆਪਣੇ ਉਹਨੂੰ ਇਹ ਮਹਿੰਗਾ ਮੈਨੂੰ ਲੱਗਦਾ।
ਮਹਿੰਗਾ ਆਪਣੇ ਆਪਣੇ ਡੇਟ।
ਨਾ ਆਪਣੇ ਮੈਨੂੰ ਲੱਗਦਾ ਮੰਡੀ ਚੋਂ ਸ਼ਾਇਦ ਪੰਜਾਹ ਕੁ ਰੁਪਈਏ ਪੈਂਦਾ ਡੱਬੀ।
ਆਪਣੀ ਫੈਮਿਲੀ ਕਿੱਥੇ ਆ? ਉਹ ਰਹੀ
ਉਹ ਚੱਕਰ ਵੱਢ
ਵਿਚਾਰੇ, ਇਹਨਾਂ ਦਾ ਵੀ ਮਾੜਾ ਹੀ ਆ ਨਾ ਹਾਲ।
ਚੱਕ ਆਵਾਂਗੇ ਬਾਬੇ ਜਾਵਾਂਗੇ।
ਅੱਜ ਨਾ ਸ਼ਾਮ ਨੂੰ ਉਰੇ ਨਾ ਇੱਕ ਬੜਾ ਪਾਓ ਵਾਲਾ ਹੈਗਾ ਹਨਾ ਹੈਰੀ, ਕੱਲ ਦੇਖਿਆ ਦੀ ਆਪਾਂ ਗਾਹਾਂ ਹੈਗਾ, ਉਹ ਟਰਾਈ ਕਰਾਂਗੇ, ਦੇਖਾਂਗੇ ਉਹਦਾ ਟੇਸਟ ਕਿਹੋ ਜਿਹਾ ਹੈਗਾ।
ਉਹ ਗਾਹਾਂ ਦਾ, ਹਾਂ ਉਹ ਫਰੈਸ਼ ਬਣਾਉਂਦਾ।
ਮਤਲਬ ਫਰੈਸ਼ ਬਣਾਉਂਦਾ, ਨਾਲ ਰੇਟ ਵੀ ਠੀਕ ਸੀਗਾ, ਮਤਲਬ ਡਿਫਰੈਂਟ ਜਿਹੀ ਚੀਜ਼ ਆ, ਆਪਾਂ ਟਰਾਈ ਕਰਾਂਗੇ, ਨਾਲੇ ਤੁਹਾਨੂੰ ਦੱਸਾਂਗੇ ਵੀ ਘੈਂਟ ਆ ਜਾਂ ਨਹੀਂ। ਓਕੇ, ਹਾਂ ਸਾਰਾ ਕੁਝ ਘੈਂਟ ਆ ਉਹਦਾ।
ਮੇਨ ਚੀਜ਼ ਤਾਂ ਆ ਵੀ ਉਹ ਆਪ ਤਿਆਰ ਕਰਦਾ ਸਾਰਾ ਕੁਝ। ਆਪਾਂ ਸ਼ਾਮ ਨੂੰ ਦਿਖਾਵਾਂਗੇ ਤੁਹਾਨੂੰ,
ਮੈਂ ਤੁਹਾਨੂੰ ਰੈਡੀ ਵੀ ਦਿਖਾਊਂਗਾ, ਸ਼ਾਇਦ ਹਜੇ ਉਹਨੇ ਨਹੀਂ ਸਟਾਰਟ ਕੀਤੀ, ਸ਼ਾਮ ਨੂੰ ਆਉਂਦਾ।
ਸ਼ਾਮ ਨੂੰ ਆਉਂਦਾ। ਨਾਲ ਉਹਦੇ ਚਾਹ ਵਾਲਾ, ਚਾਹ ਵਾਲਾ ਵੀ ਬਹੁਤ ਫੇਮਸ ਆ ਉਹ
ਨਾਲ ਚਾਹ ਵਾਲਾ ਆ ਯਾਰ ਉਰੇ ਇੱਕ ਗੱਲ ਆ, ਆਟੋ ਸਾਰੇ ਨਵੇਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਹੀ ਸੀ, ਸਾਰੇ ਆਟੋ ਨਵੇਂ।
ਕੰਮ ਇਹ ਆਟੋਆਂ ਦਾ ਜ਼ਿਆਦਾ।
ਆ ਦੇਖੋ ਆ ਵੀ ਨਵਾਂ ਹੈਗਾ, ਕੋਈ ਉਹਨੂੰ ਐ ਨੀ ਲੱਗੂ ਪੁਰਾਣਾ ਜਿਹਾ, ਉਹ ਦੇਖੋ ਵੀ ਨਵਾਂ ਹਨਾ।
ਆ ਵਿੱਚ ਛੋਟਾ ਹਾਥੀ ਆ ਗਿਆ, ਛੋਟਾ ਹਾਥੀ। ਬਾਬੇ ਉਰੇ ਦੇਖੋ ਅੱਜ ਤੀਹ ਜੂਨ ਹੋਈ ਆ, ਹਜੇ ਵੀ ਸਕੂਲ ਲੱਗ ਰਹੇ ਨੇ ਜਵਾਕਾਂ ਦੇ।
ਹਾਂ ਨਹੀਂ ਸਕੂਲ ਸਕੂਲ ਵਾਲੇ ਨੇ,
ਹਾਂ ਤੜਕੇ ਵੀ ਬਹੁਤ ਤਿਆਰ ਹੋਏ ਖੜੇ ਸੀ
ਅਕੈਡਮੀ ਹੈ, ਕੋਈ ਸਕੂਲ ਨਹੀਂ ਹੈਗਾ।
ਨਾ। ਸਕੂਲ ਵਾਲੇ ਵੀ ਹੈਗੇ ਨੇ, ਪਹਿਲਾਂ ਸਕੂਲ ਵਾਲੇ ਵੀ ਹੁੰਦੇ, ਅਕੈਡਮੀ ਵੀ ਸਕੂਲ ਹੁੰਦੀ ਹੈ ਵੀਰੇ।
ਚਲੋ ਦੇਖਦੇ ਹਾਂ ਆਪਾਂ ਅੱਗੇ ਜਾ ਕੇ ਬਣਦਾ ਕੀ, ਕੀ ਕੀ ਦੇਖਦੇ ਹਾਂ ਆਪਾਂ ਘੈਂਟ ਘੈਂਟ ਚੀਜ਼ਾਂ।
ਉਰੇ ਭਾਂਡੇ ਦੀਆਂ ਦੁਕਾਨਾਂ ਬੜੀਆਂ ਨੇ ਹਨਾ ਬਾਬੇ, ਬਹੁਤ ਜ਼ਿਆਦਾ ਨੇ।
ਅਰੇ ਭਾਂਡੇ ਵਾਲਾ ਉਹ ਫਿਰ ਲੋਕ ਲੈ ਕੇ ਜਾਂਦੇ ਨੇ ਉਰੋਂ ਦੇ ਸਾਰੇ।
ਆਪਾਂ ਵੀ ਲੈ ਕੇ ਚੱਲਾਂਗੇ ਕੇਨੀ ਕੋਨੀ।
ਤੂੰ ਦੱਸ ਉਰੇ ਕੈਨੀਆਂ ਨੂੰ ਕੀ ਲੈ ਕੇ ਆਣਾ?
ਆਪਾਂ ਤੈਨੂੰ ਉਹ ਵੱਡੀ ਕੇਨੀ ਲੈ ਕੇ ਦਊਂਗਾ, ਮੈਂ ਤੇਰੇ ਵਿਆਹ ਤੋਂ ਬਾਅਦ ਤੇਰੇ ਕੰਮ ਆਇਆ ਕਰੂਗੀ।
ਆ ਸੁਆਹ ਹੋਇਆ ਕਰੋ ਕੰਮ।
ਆਹ ਤੇਰੇ ਕੋਲ
ਓਏ ਆਹ ਕੈਂਪਰ ਜੇ ਪਾਣੀ ਵਾਲਾ ਸਿਸਟਮ ਉਰੇ ਵੀ ਆਪਣੇ ਵੀ ਉੱਥੇ ਉਰੇ ਵੀ ਹਨਾ।
ਤੇਰੇ ਬਾਈ ਬਾਬਾ ਹਜੇ ਇੰਡੀਆ 'ਚ ਆ ਯਾਰ, ਤੂੰ ਤਾਂ ਐ ਕਰਦਾ ਜਿਵੇਂ ਆਪਾਂ ਪਤਾ ਨਹੀਂ ਕਿੱਥੇ ਮਰ
ਆਹ ਕੀ ਹੈ?
ਕੱਚੀ ਕਰੇ ਕੱਚੇ ਕਰੇ ਘਰ ਚੋ
ਆਪਣੀ ਫੈਮਿਲੀ ਪਿੱਛੇ ਰਹਿ ਗਈ,
ਉੱਪਰ ਕਹਿੰਦੇ ਕਿੰਨੀ ਸ਼ਰਮ ਆਈ ਉੱਪਰ ਤੋਰਾ ਵਾਲਾ ਤੋਰਾ ਵਾਲਾ ਖੜੀ ਦੀ ਭੀੜ ਚ ਨੇ।
ਖਿੱਚੀ ਜਾਂਦੇ ਨੇ, ਤੋਰਾ ਵਾਲਾ ਹੈ।
ਉਹ ਆਂਟੀ ਗੱਲ ਮੇਰੇ ਜਾ
ਪੰਜਾਬਣ ਆ, ਪੰਜਾਬ ਸੂਟ। ਛਾਤਰੀ ਕਿੱਡੀ ਓਏ ਹਰੀ, ਕਿੱਡੀ ਛਾਤਰੀ ਆਹ ਟੈਂਪੂ ਦੇ ਬੈਗ ਕਿੱਡੀ ਕਿੱਡੀ ਛਾਤਰੀਆਂ। ਆਪਣਾ ਤਾਂ ਪੂਰਾ ਟੱਬਰ ਆ ਜੇ ਉਹਦੇ ਥੱਲੇ।
ਮੈਂ ਭਰਾਵਾ ਤੂੰ ਕੱਲੇ ਜਾਵੇਂ, ਆਪਦਾ ਢਿੱਡ ਦੇਖ।
ਤੇਰਾ ਢਿੱਡ।
ਮੈਂ ਤਾਂ ਚੱਲ ਕਹਿਣਾ, ਮੈਂ ਤਾਂ ਕੱਲਾ ਉਹਦੇ ਉੱਤੇ।
ਮਾਸੀ ਕੀ ਲੈਣ ਲੱਗ ਗਏ?
ਇੱਕ ਸੌ ਚਾਲੀ ਦੇਣੇ ਨੇ, ਚਾਲੀ ਦੇਣੇ ਨੇ, ਇੱਕ ਸੌ ਵੀਹ ਦੇਣੇ ਨੇ, ਸੌ ਰੁਪਏ ਹੋਰ ਕੱਢ।
ਇੱਕ ਸੌ ਵੀਹ, ਇੱਕ ਸੌ ਵੀਹ, ਇੱਕ ਸੌ ਵੀਹ ਰੁਪਏ। ਮੈਂ
ਦੇਖ ਲਓ ਆਪਦੀ ਮਾਂ ਤੋਂ ਕਿਵੇਂ ਪੈਸੇ ਮੰਗ ਰਹੇ ਨੇ।
ਤਰਸ ਕਰ ਲਓ ਮਾੜਾ ਮੋਟਾ, ਵਿਚਾਰੀ ਪੈਸੇ ਪੈਸੇ ਜੋੜ ਜੋੜ ਦੇ ਰਹੀ ਹੈ।
ਮੈਂ ਕੀ ਕਰਾਂ ਜੀ, ਮੈਂ ਉਹਨੂੰ ਕਿਹਾ ਕੱਢ, ਉਹ ਆਪ ਕੱਢਣ ਲੱਗੀ ਆ।
ਉਹ ਬਾਈ ਮੱਥਾ ਟੇਕਣ ਦੇ ਕੰਮ ਆ ਜਾਣਗੇ ਨੰਨੀ ਇਹ। ਸਕੈਨਰ ਦੇ ਦਿਓ ਜੀ।
ਸੌ ਪਾ ਦੇ। ਉਹ ਹੈ ਨਹੀਂ, ਕਮਰੇ 'ਚ ਛੱਡੇ ਹੀ।
ਕਰਤਾ ਜੀ।
ਦੇਖੋ ਆਪਾਂ ਇਹ ਆ ਗਏ ਗੋਦਾਵਰੀ ਦੇ ਕੰਢੇ ਤੇ ਇੱਥੋਂ ਜਿਹੜੀ ਗੋਦਾ ਆਪਣਾ ਗਾਗਰ ਭਰੀ ਜਾਂਦੀ ਹੈਗੀ ਸਵੇਰੇ ਤਕਰੀਬਨ ਦੋ ਤੋਂ ਤਿੰਨ ਵਜੇ ਦੇ ਵਿੱਚ ਵਿੱਚ।
ਇੱਥੋਂ ਗਾਗਰ ਭਰਦੇ ਨੇ, ਗਾਗਰ ਭਰੀ ਜਾਂਦੀ ਹੈ ਸਵੇਰੇ। ਆਪਾਂ ਹੋ ਹਾਂ ਦੋ ਕੁ ਵਜੇ ਹੋ ਸਕਿਆ, ਅਸਲ ਵਿੱਚ ਸੌ ਪਰਸੈਂਟ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ ਇਹ। ਆਹ ਦੇਖੋ ਗੋਦਾਵਰੀ ਦਾ ਵਿਊ ਦੇਖੋ ਤੁਸੀਂ। ਇਹ ਦੇਖ ਰਹੇ ਕੀ ਲਿਖਿਆ ਹੋਇਆ। ਆਹ ਦੇਖੋ, ਇਹਨੂੰ ਪੌਜ਼ ਕਰਕੇ ਪੜ੍ਹ ਲਿਓ। ਇੱਥੋਂ ਭਰਦੇ ਨੇ ਗਾਗਰ ਸਵੇਰੇ, ਉਰੇ ਸਾਰੇ ਇਕੱਠ ਹੁੰਦਾ।
ਦੇਖੋ ਬਾਈ, ਇਹ ਹੈਗਾ ਗੋਦਾਵਰੀ ਨਦੀ ਹੈ ਜਿਹੜੀ ਇੱਥੋਂ ਲੰਘਦੀ ਹੈ ਤੇ ਇੱਥੋਂ ਜੋ ਸੁਬਾਹ ਮਤਲਬ ਹਜ਼ੂਰ ਸਾਹਿਬ ਤੋਂ ਆਉਣ ਬਾਬਾ ਜੀ ਆਉਂਦੇ ਨੇ ਇੱਥੇ, ਮਤਲਬ ਗਾਗਰ ਭਰ ਕੇ ਲੈ ਕੇ ਜਾਂਦੇ ਨੇ ਤੇ ਇਹ ਮਤਲਬ ਪਰੰਪਰਾ ਸ਼ੁਰੂ ਤੋਂ ਚੱਲਦੀ ਹੈ। ਇਹ ਆਪਣਾ ਕਰਦੇ ਨੇ ਦੋ ਤੋਂ ਤਿੰਨ ਵਜੇ ਦੇ ਵਿੱਚ ਸੁਬਾਹ ਸੁਬਾਹ ਆਉਣੇ। ਚਲੋ ਆਪਾਂ ਕੱਲ੍ਹ ਨੂੰ ਸ਼ਾਇਦ ਟਰਾਈ ਕਰੀਏ ਵੀ ਕੱਲ੍ਹ ਨੂੰ ਆਪਾਂ ਵੀ ਵਿੱਚ ਹਾਜ਼ਰੀ ਭਰੀਏ। ਆ ਜਾ ਹੈਰੀ, ਨੀਚੇ ਆ ਜਾ। ਇਹ ਗੋਦਾਵਰੀ ਨਦੀ ਮੈਨੂੰ ਲੱਗਦਾ ਜਦੋਂ ਭਰ ਕੇ ਚੱਲਦੀ ਉਦੋਂ ਇੱਥੇ ਉੱਪਰ ਤੱਕ ਆ ਜਾਂਦੀ ਆ। ਹੁਣ ਬਹੁਤ ਡੂੰਘੀ ਹੈ ਨੀਚੇ ਤੱਕ ਹੈ, ਜਦੋਂ ਭਰ ਕੇ ਚੱਲਦੀ ਉਦੋਂ ਉੱਪਰ ਤੱਕ ਆਉਂਦੀ ਆ। ਦੇਖੋ ਹੋ ਰਿਹਾ ਯਾਨ ਯਾਨ ਥੱਲੇ ਨਹੀਂ ਆਣਾ, ਥੱਲੇ ਨਹੀਂ ਆਣਾ। ਦੇਖੋ ਕਿੰਨੀਆਂ ਪੌੜੀਆਂ, ਕਿੰਨਾ ਉੱਚਾ। ਯਾਰ ਨੀਚੇ ਨਹੀਂ ਆਣਾ, ਉੱਪਰ ਆਓ।
ਹਾਂਜੀ ਸਰ, ਤੁਸੀਂ ਕੀ ਕਰ ਰਹੇ ਹੋ ਜੀ?
ਇਹ ਬਾਬਾ ਮਤਲਬ ਬਾਬਾ ਨਗੀਨਾ ਘਾਟ ਹੈ, ਇੱਥੇ ਤਾਂ ਗੋਦਾਵਰੀ ਦਾ ਜੋ ਵੀ ਪਰੰਪਰਾ ਇੱਥੇ ਹੁੰਦੀ ਹੈ। ਇਹ ਗੁਰੂ ਘਰ ਵੀ ਆਪਾਂ ਜਾਵਾਂਗੇ।
ਅੱਛਾ,
ਇੱਕ ਹੋਰ ਆ ਗੁਰੂ ਘਰ। ਇਹ ਐਵੇਂ ਤਿੰਨ ਚਾਰ ਤੋਂ ਪੰਜ ਗੁਰੂ ਘਰ ਨੇ ਜੋ ਗੋਦਾਵਰੀ ਦੇ ਕੰਢੇ ਨੇ। ਸ਼ਾਇਦ ਉਹ ਮੰਦਿਰ ਹੈਗਾ, ਆਪਾਂ ਉਹ ਵੀ ਦੇਖ ਕੇ ਆਈਏ। ਉਹ ਸਾਹਮਣੇ ਆਪਾਂ ਉਹ ਵੀ ਕਰਦੇ ਟਰਾਈ ਜੇ ਆਪਾਂ ਸੱਚ ਜਾਏਗਾ। ਯਾਰ ਤੂੰ ਆਪਦੀ ਉਹ ਕੱਪੜੇ ਗੰਦੇ ਕਰ ਰਿਹਾ ਵਾਈਟ।
ਉੱਪਰ ਆ ਪੁੱਤ, ਉੱਪਰ ਉੱਪਰ ਗਿੱਲੇ 'ਚ ਬੈਠੇ ਯਾਰ, ਉੱਪਰ ਆਓ ਇੱਧਰ ਕਹਿੰਦਾ।
ਬਾਈ ਇੱਕ ਨਵੀਂ ਗੱਲ ਤੁਹਾਨੂੰ ਦੱਸਦਾ ਮੈਂ, ਠੀਕ ਆ। ਅਸੀਂ ਉਹ ਜਿਹੜੀ ਸਾਹਮਣੇ ਬਿਲਡਿੰਗ ਆ ਉੱਥੇ ਰੂਮ ਲਿਆ ਹੋਇਆ, ਉਹਦੀ ਬਿਲਡਿੰਗ ਦੀ ਬਣਤਰ ਹੀ ਇਦਾਂ ਦੀ ਹੈ, ਮਤਲਬ ਦੇਖਣ ਨੂੰ ਔਡ ਜਿਹੀ ਲੱਗਦੀ ਥੋੜ੍ਹੀ, ਪਰ ਉਹਦੀ ਅੰਦਰ ਬਣਤਰ ਐਵੇਂ ਦੀ ਹੈ, ਟ੍ਰਾਇੰਗਲ ਸ਼ੇਪ 'ਚ ਬਣੀ ਹੋਈ ਆ ਉਹ।
ਦੇਖਣ ਨੂੰ ਬਾਹਰੋਂ ਔਡ ਜੀ ਲੱਗਦੀ ਆ।
ਜਦੋਂ ਆਪਾਂ ਜਾਂਦੇ ਹਾਂ, ਕਿਸੇ ਮਰਜ਼ੀ ਪਾਸੋਂ ਹਵਾ ਚੱਲ ਰਹੀ ਹੋਵੇ, ਕੋਈ ਵੀ ਰੂਮ ਮਤਲਬ ਜਿਹੜਾ ਮਰਜ਼ੀ ਹਵਾ ਚੱਲ ਰਹੀ, ਉਹਦੇ ਵਿੱਚ ਦੀ ਕ੍ਰੋਸਿੰਗ ਹੋਣੀ ਹੀ ਹੋਣੀ ਆ। ਉਹਦੇ ਵਿੱਚ ਠੰਡ ਬੜੀ ਲੱਗਦੀ ਆ, ਚਾਰੇ ਪਾਸੋਂ ਕ੍ਰੋਸਿੰਗ ਹੁੰਦੀ ਆ ਉਹਦੀ। ਜੇ ਮੰਨ ਲਓ ਆਪਾਂ ਨਾਰਮਲੀ ਖੜ੍ਹੇ ਆਂਗੇ ਤਾਂ ਇੱਧਰੋਂ ਹਵਾ, ਮਤਲਬ ਜੇ ਟ੍ਰਾਇੰਗਲ ਸ਼ੇਪ 'ਚ ਤਿੰਨਾਂ ਪਾਸੋਂ ਉਹਦੇ ਕੋਰੀਡੋਰ ਬਣੇ ਹੋਏ ਨੇ, ਮਤਲਬ ਚਾਰੇ ਪਾਸੋਂ ਹਵਾ ਇੰਨਾ ਘੈਂਟ ਮਤਲਬ ਮੌਸਮ ਉੱਥੇ ਲੱਗਦਾ, ਕੋਈ ਮਤਲਬ ਗਰਮੀ ਨਹੀਂ ਲੱਗਦੀ। ਤੇ ਆ ਵੀ ਇੱਕ ਗੁਰੂ ਘਰ ਬਣਿਆ ਹੋਇਆ,
ਇਹ ਆਪਾਂ ਦੇਖਦੇ ਹਾਂ ਕਿਹੜਾ ਉੱਤੇ ਚੱਲਦੇ ਹਾਂ, ਮੱਥਾ ਟੇਕ ਕੇ ਆਈਏ।
ਇਹ ਗੁਰੂ ਘਰ ਹੈਗਾ ਬੰਦਾ ਘਾਟ। ਇਸ ਗੁਰੂ ਘਰ ਦਾ ਮਤਲਬ ਇਤਿਹਾਸ ਹੈ, ਹੈਰੀ ਦੱਸਣਗੇ। ਹੈਰੀ ਦੱਸੋ ਕੀ ਇਤਿਹਾਸ ਹੈ ਇਸ ਗੁਰੂ ਘਰ ਦਾ?
ਦੱਸ ਦੇ, ਤੂੰ ਦੱਸ ਤੇ।
ਇਸ ਗੁਰੂ ਘਰ ਦਾ ਇਤਿਹਾਸ ਇਹ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਨੇ
ਬਾਬਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਤੋਂ ਥਾਪੜਾ ਦੇ ਕੇ ਤੋਰੇ ਤੇ ਪੰਜਾਬ ਵੱਲ ਨੂੰ,
ਵੀ ਪੰਜਾਬ ਵੱਲ ਨੂੰ ਉਰੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਥਾਪੜਾ ਦੇ ਕੇ ਤੋਰਿਆ ਸੀ ਵੀ ਲੜਾਈ ਹੋਈ ਸੀ ਨਾ ਜਿਹੜੀ ਉਹ ਪੰਜਾਬ ਫਤਿਹ ਕਰਨ ਦਾ, ਹਾਂ ਸਰਹੰਦ ਦੀ ਜਿਹੜੀ ਇੱਟ ਨਾਲ ਇੱਟ ਖੜਕਾਉਣ ਦਾ।
ਹੂੰ ਪੰਜਾਬ ਫਤਿਹ ਕਰਨ ਦਾ, ਇੱਟ ਨਾਲ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਂਦਾ।
ਮਤਲਬ ਇਹ ਗੁਰੂ ਘਰ ਇੱਕ ਸਾਈਡ ਜਿਹੀ ਤੇ ਆ ਗਿਆ, ਇੱਥੇ ਮਤਲਬ ਘੱਟ ਹੀ ਆਉਂਦੇ ਨੇ। ਮਤਲਬ ਜਿਵੇਂ ਦੇਖੋ ਤੁਸੀਂ ਸਾਰਾ ਖਾਲੀ ਖਾਲੀ ਜਿਹਾ ਪਿਆ ਹੈਗਾ। ਠੰਡਾ ਹੈਰੀ ਪਾਣੀ।
ਚਲੋ ਠੀਕ ਹੈ ਜੀ।
ਇਹ ਅਜਾਇਬ ਘਰ ਹੈ। ਇਹ ਸਾਰੀ ਆਪਣੇ ਇਤਿਹਾਸ ਦੇ ਵਿੱਚ ਜੋ ਵੀ ਕੁਰਬਾਨੀਆਂ ਹੋਈਆਂ, ਜੋ ਵੀ ਆਪਣੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਸਾਰਾ ਕੁਛ ਦਿੱਤਾ।
ਮਾਈ ਭਾਗੋ ਜੀ,
ਮਾਈ ਭਾਗੋ ਜੀ ਬਾਰੇ ਆ ਇਹਨਾਂ ਦਾ ਲਿਖਿਆ ਹੋਇਆ। ਅਫ ਬਾਬਾ ਫਤਿਹ ਤੇ ਜੋਰਾਵਰ ਸਿੰਘ ਜੀ
ਬਾਬਾ ਜ਼ੋਰਾਵਰ ਸਿੰਘ ਜੀ ਕਲੋਨੀ ਵਿੱਚ ਜੀ, ਉਹ ਠੰਡਾ ਵਿੱਚ।
ਠੰਡੇ ਬੁਰਜ ਬਾਰੇ ਲਿਖਿਆ ਹੋਇਆ ਸਾਰਾ। ਮਤਲਬ ਓਵਰਆਲ ਜੋ ਵੀ ਆਪਣਾ ਸਾਰਾ ਇਤਿਹਾਸ ਹੈ ਉਹ ਉਰੇ ਮਤਲਬ ਉਹਨਾਂ ਦੀ ਤਸਵੀਰਾਂ ਫੋਟੋਆਂ ਲਾ ਕੇ ਤੇ ਉਹਨਾਂ ਬਾਰੇ ਦੱਸਿਆ ਗਿਆ, ਲਿਖਿਆ ਗਿਆ ਹੈਗਾ। ਇਹਦਾ ਵੀ ਇਹਦਾ ਵੀ ਇਤਿਹਾਸ ਤੁਹਾਨੂੰ ਦੱਸਦੇ ਹਾਂ ਕੀ ਇਹ ਲਿਖਿਆ ਹੋਏਗਾ।
ਆ ਜਾਓ ਮੱਥਾ ਟੇਕਦੇ ਹਾਂ।
ਛਾਪਰ ਤਾਂ ਫੜ ਕੇ ਦੇਖ ਇਹ।
ਦਾਰ ਹੋਏ ਹਨ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਹਨੀ ਸਾਹਿਬ। ਇਹਨਾਂ ਸੰਤਾਂ ਨੇ ਤਖਤ Sachkhand ਸ੍ਰੀ ਹਜ਼ੂਰ ਸਾਹਿਬ ਜੀ ਦੀ ਚਾਲੀ ਸਾਲ ਸੇਵਾ ਕੀਤੀ ਬਗੈਰ ਤਨਖਾਹ ਤੋਂ। ਕਿਸੇ ਕਮੇਟੀ ਕੋਲੋਂ ਤੇ ਗੁਰਦੁਆਰੇ ਵੱਲੋਂ ਤਨਖਾਹ ਨਹੀਂ ਸੀ ਜੀ ਲੈਂਦੇ ਸਨ। ਇਹ ਆਪਣੇ ਹੱਥੀਂ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਲੰਗਰ ਛਕਾਉਂਦੇ ਸੀ। ਜਦੋਂ ਇਹਨਾਂ ਸੰਤਾਂ ਨੇ ਚਾਲੀ ਸਾਲ ਸੇਵਾ ਕੀਤੀ, ਉਹਦੇ ਵਿੱਚ ਬਾਰਾਂ ਸਾਲ ਮੌਨ ਰੱਖਿਆ। ਬਾਰਾਂ ਸਾਲ ਇਹਨਾਂ ਸੰਤਾਂ ਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਤਪੱਸਿਆ ਕਰਦੇ ਰਹੇ, ਨਾਮ ਜਪਦੇ ਰਹੇ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਸੇਵਾ ਕਰਦੇ। ਇਸ ਲਈ ਇਹਨਾਂ ਸੰਤਾਂ ਨੂੰ ਸੰਤ ਬਾਬਾ ਜੋਗਿੰਦਰ ਸਿੰਘ ਜੀ ਮੋਹਨੀ ਸਾਹਿਬ ਕਿਹਾ ਜਾਂਦਾ। ਜਦੋਂ ਬਾਰਾਂ ਸਾਲ ਦਾ ਮੌਨ ਰੱਖਿਆ, ਲੰਗਰ ਦੀ ਸੇਵਾ ਤੋਂ ਉਪਰੰਤ ਗੋਦਾਵਰੀ ਵਿੱਚ ਇਸ਼ਨਾਨ ਕਰਕੇ ਇਸ ਸਥਾਨ ਤੇ ਆ ਕੇ ਤਪੱਸਿਆ ਕਰਦੇ ਸੀ। ਇਸ ਲਈ ਗੁਰਦੁਆਰਾ ਤਪ ਸਥਾਨ ਸਾਹਿਬ ਹੈ। ਅੱਜ।
ਤਾਂ ਹੈਰੀ ਇਸ ਗੁਰੂ ਘਰ ਦਾ
ਜਿਹੜਾ ਆਪਣਾ ਮੇਨ ਗੁਰਦੁਆਰਾ ਸ੍ਰੀ ਹਜ਼ੂਰ ਸਾਹਿਬ, ਜਿਹੜੇ ਉੱਥੇ ਹੈੱਡ ਗ੍ਰੰਥੀ ਨੇ, ਜਿਹੜੇ ਪਹਿਲਾਂ ਹੈੱਡ ਗ੍ਰੰਥੀ ਦੇ ਬਾਬਾ ਜੋਗਿੰਦਰ ਸਿੰਘ ਜੀ, ਉਹਨਾਂ ਨੇ ਉਰੇ ਚਾਲੀ ਸਾਲ ਸੇਵਾ ਕਰੀ ਹੈ।
ਤਪ ਸਥਾਨ ਗੁਰੂ ਘਰ। ਹਾਂਜੀ, ਹਾਂ ਹਾਂ ਹੂੰ
ਫਿਰ ਉਦੋਂ ਬਾਅਦ ਜਿਹੜੇ ਉਹਨਾਂ ਨੇ ਉਦੋਂ ਬਾਅਦ ਵਾਲਿਆਂ ਨੂੰ ਗੱਦੀ ਦਿੱਤੀ ਸੀ, ਉਹਨਾਂ ਨੇ ਸੋਲਾਂ ਸਾਲ ਸੇਵਾ ਕਰੀ ਹੈ।
ਓਕੇ,
ਹੁਣ ਬਾਬਾ ਕੁਲਵਿੰਦਰ ਜੀ ਨੇ, ਉਹਨਾਂ ਨੇ ਉਰੇ ਉਹ ਸੇਵਾ ਕਰ ਰਹੇ ਨੇ ਜਿਹੜੇ, ਉਹਨਾਂ ਨੂੰ ਗੱਦੀ ਉਰੋਂ ਮਿਲੀ ਹੋਈ ਹੈ।
ਹਾਂ, ਓਕੇ,
ਇਹ ਉਰੇ ਮੰਨ ਲਓ ਵੀ ਉਰੇ ਉਹ ਕਰਦੇ ਤੇ ਉਹ ਤਾਪ ਕਰਦੇ ਤੇ ਉਰੇ ਆ ਕੇ ਜਿਹੜੇ ਉਦੋਂ ਹੈੱਡ ਗ੍ਰੰਥੀ ਦੇ।
ਠੀਕ ਹੈ। ਮੈਂ ਗੋਦਾਵਰੀ ਚ ਇਸ਼ਨਾਨ ਕਰਕੇ।
ਹਾਂ ਹਾਂ, ਫਿਰ ਉਰੇ ਆ ਕੇ ਤਾਪ ਕਰਦੇ, ਤਾਂ ਹੀ ਇਹਦਾ ਗੁਰਦੁਆਰੇ ਦਾ ਨਾਮ ਤਾਪ ਗੁਰਦੁਆਰਾ ਤਾਪ ਸਥਾਨ ਸਾਹਿਬ।
ਓਕੇ, ਮਤਲਬ ਜੋ ਵੀ ਇੱਥੇ ਹਜ਼ੂਰ ਸਾਹਿਬ ਜੋ ਵੀ ਗ੍ਰੰਥੀ ਨੇ ਮਤਲਬ ਸੇਵਾ ਲਾਈ ਹੋਈ ਆ, ਉਹ ਉਰੇ ਆ ਕੇ ਗੋਦਾਵਰੀ ਚ ਇਸ਼ਨਾਨ ਕਰਕੇ ਤੇ ਉਹ ਉਰੇ ਆ ਕੇ ਤਾਪ ਕਰਦੇ ਸੀ, ਤਾਂ ਕਰਕੇ ਇਸ ਗੁਰੂ ਘਰ ਦਾ ਨਾਮ ਤਪ ਇਸ਼ਨਾਨ ਰੱਖਿਆ ਗਿਆ।
ਜਿਹੜੇ ਆਪਣੇ ਹੈੱਡ ਗ੍ਰੰਥੀ ਆ ਗਏ ਮੇਨ। ਹੂੰ ਉਹਨਾਂ ਨੇ ਬਾਰਾਂ ਸਾਲ ਮੌਨ ਵਰਤ ਰੱਖਿਆ ਜਿਹੜੇ ਪਹਿਲਾਂ ਸਾਰਿਆਂ ਨੂੰ ਕਹਿ ਤੇ।
ਦੇਖੋ ਆਪਣਾ ਅਸੀਂ ਮਤਲਬ ਉਥੋਂ ਗੋਦਾਵਰੀ ਦੇ ਕੰਢੇ ਤੇ ਆਪਾਂ ਦੇਖਿਓ ਜੋ ਦੋ ਤੋਂ ਤਿੰਨ ਗੁਰੂ ਘਰ ਨੇ ਉੱਥੇ, ਤੇ ਐਵੇਂ ਤਿੰਨ ਗੁਰੂ ਚਾਰ ਗੁਰੂ ਘਰ ਨੇ ਜਿਹੜੇ ਆਪਣਾ ਗੋਦਾਵਰੀ ਦੇ ਕੰਢੇ ਨੇ, ਅਸੀਂ ਪਤਾ ਕੀਤਾ ਸੀ ਪਹਿਲਾਂ, ਤੇ ਹੁਣ ਆਪਾਂ ਦੋ ਜਾਏ ਤੇ ਇਸ ਤੋਂ ਬਾਅਦ ਆ ਤੀਜਾ ਗੁਰੂ ਘਰ ਹੈ ਜਿਹੜਾ ਆਹ ਬਾਬਾ ਨਗੀਨਾ ਘਾਟ। ਹੁਣ ਆਪਾਂ ਇੱਥੇ ਜਾਂਦੇ ਹਾਂ ਤੇ ਆਪਾਂ ਇੱਥੇ ਵੀ ਦੇਖਦੇ ਹਾਂ ਵੀ ਕੀ ਚੀਜ਼ ਆ ਹਨਾ, ਵੀ ਕੀ ਇਤਿਹਾਸ ਆ ਇਸ ਚੀਜ਼ ਦਾ।
ਉਹ ਸਾਹਮਣੇ ਆ ਗਿਆ ਬਾਬਾ ਭਜਨ ਬੜਾ ਭਜਨ ਇੱਧਰ ਵੀ ਬਾਬਾ ਬਾਬਾ
ਆ ਗੁਰੂ ਘਾਟ ਨਗੀਨਾ ਸਾਹਿਬ ਜੀ ਦਾ ਇਤਿਹਾਸ ਹੈ, ਤੁਸੀਂ ਆਹ ਪੜ੍ਹ ਸਕਦੇ ਹੋ।
ਸਾਰਾ ਤਰ੍ਹਾਂ ਦੇ, ਹਿੰਦੀ ਚ ਵੀ, ਅੰਗਰੇਜ਼ੀ ਚ ਵੀ, ਪੰਜਾਬੀ ਚ ਵੀ।
ਆਹ ਹਿੰਦੀ ਦੇ ਵਿੱਚ ਲਿਖਿਆ ਹੈ ਤੇ ਆਹ ਇੰਗਲਿਸ਼ ਦੇ ਵਿੱਚ ਲਿਖਿਆ ਹੈ। ਤੇ ਉਹਨਾਂ ਨੂੰ ਬਹੁਤ ਹੀ ਕੀਮਤੀ ਹੀਰਾ ਦਿਖਾਇਆ ਦਿੱਤਾ ਵੀ ਮਤਲਬ ਆਹ ਵੀ ਮਤਲਬ ਦਿੱਤਾ ਸੀਗਾ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਹੀਰੇ ਨੂੰ ਕੀ ਕਰਿਆ। ਚਲੋ ਆਜੋ ਹੈਰੀ।
ਕੀ ਹੈ ਹੈਰੀ, ਗੁਰਦੁਆਰਾ ਕਿਹੜਾ ਹੈ?
ਜਿਹੜੇ ਸੰਤ ਬਾਬਾ ਭਜਨ ਸਿੰਘ ਜੀ ਨੇ, ਉਹ ਆਪਣੇ ਉੱਥੋਂ ਵੀ ਫੌਜ ਦੀ ਆਪਦੀ ਨੌਕਰੀ ਛੱਡ ਕੇ ਉਰੇ ਪੈਦਲ ਯਾਤਰਾ ਕਰਕੇ ਉਰੇ ਆਏ ਤੇਗੇ।
ਹੂੰ ਹਾਂ
ਉਰੇ ਆ ਕੇ ਉਹਨਾਂ ਨੇ ਭਗਤੀ ਕਰੀ ਤੀ।
ਅੱਛਾ, ਠੀਕ ਹੈ।
ਹਾਂ,
ਤਾਂ ਇਹਦਾ ਨਾਮ ਗੁਰਦੁਆਰਾ ਭਜਨਗੜ੍ਹ ਸਾਹਿਬ ਰੱਖਤਾ।
ਭਜਨਗੜ੍ਹ ਸਾਹਿਬ।
ਵੇਖੋ ਕਿੰਨੀ ਸੋਹਣੀ ਆ,
ਅੱਛਾ, ਆ ਵੀ ਲੇਟ ਆ। ਚੱਲ ਫਿਰ
ਗੇਟ ਬਣਿਆ, ਬੜੀ ਘੈਂਟ ਬਿਲਡਿੰਗ ਆ, ਪੁਰਾਣੀਆਂ ਬਣੀਆਂ ਹੋਈਆਂ ਨੇ। ਦੇਖੋ ਕਲਰ ਦੇਖੋ ਕਿੰਨੇ ਸੋਹਣੇ, ਮਤਲਬ ਉਹਦੇ ਵਿੱਚ ਵਿੱਚ ਭਰੇ ਹੋਏ ਨੇ ਜਿਹੜੇ ਬਰੀਕ ਬਰੀਕ। ਆ ਜਾ ਲੈ ਬਈ, ਅਸੀਂ ਆਪਣਾ ਹਜ਼ੂਰ ਸਾਹਿਬ ਲੰਗਰ ਛਕ ਕੇ, ਨਹੀਂ ਲੰਗਰ ਛਕਣਾ ਜੀ ਆਪਾਂ ਹਜ਼ੂਰ ਸਾਹਿਬ ਗੁਰੂ ਘਰ ਮੱਥਾ ਟੇਕ ਕੇ ਉੱਥੇ ਫਿਰ ਅਸੀਂ ਕੀਤੀ ਦੋ ਘੰਟੇ ਸੇਵਾ ਤੇ ਮਤਲਬ ਬਹੁਤ ਆਨੰਦ ਆਇਆ, ਮਨ ਖੁਸ਼ ਹੋ ਗਿਆ।
ਲੰਗਰ ਛਕ ਕੇ ਨਾ, ਅੱਜ ਤਾਂ ਛਕ ਲਿਆ ਵੀਰੇ। ਜਿੰਨੇ ਆਪਾਂ ਕਹਿਣੇ ਵੀ ਜਿੰਨੇ ਕੁ ਚਲੋ ਦਸ ਮਿੰਟ ਸੀ, ਪਰ ਕਰਨੀ ਆਪਾਂ ਨੂੰ ਜ਼ਰੂਰ ਚਾਹੀਦੀ ਆ, ਆਪਣਾ ਹੱਕ ਬਣਦਾ ਇਹ ਚੀਜ਼ ਵੀ ਜੇ ਆਪਾਂ ਏਡੀ ਦੂਰੋਂ ਆਏ ਆ।
ਹਾਂ ਹਾਂ, ਪਰ ਸਵਾਦ ਫੁੱਲ ਆਇਆ, ਸਕੂਨ ਮਿਲਿਆ।
ਸਕੂਨ, ਦਿਲ ਨੂੰ ਜੋ ਸਕੂਨ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ। ਲੱਖਾਂ ਕਰੋੜਾਂ ਰੁਪਈਆ ਤਾਂ ਵੀ ਨਹੀਂ ਮਿਲਦਾ ਉਹ ਚੀਜ਼, ਜਿੰਨਾ ਉੱਥੇ ਸੇਵਾ ਕਰਕੇ ਸਕੂਨ ਮਿਲਦਾ।
ਹੂੰ
ਆਪਾਂ ਨੂੰ ਕਰਨੀ ਚਾਹੀਦੀ ਆ।
ਤੇ ਹੁਣ ਅਸੀਂ ਮਤਲਬ ਬਾਹਰ ਨਿਕਲੇ ਸੀ ਆਪਣਾ ਸੇਵਾ ਕਰਕੇ ਤੇ ਹੁਣ ਲੰਗਰ ਛਕਾਂਗੇ ਅਸੀਂ ਗੁਰੂ ਕਾ ਲੰਗਰ ਸਾਹਿਬ ਦੇ ਵਿੱਚ, ਹਨਾ।
ਹਾਂ,
ਤੇ ਬਸ ਬਹੁਤ ਥੱਕੇ ਹੋਏ ਆ, ਹੁਣ ਹੋਰ ਨਹੀਂ ਹੋਣਾ। ਤੇ ਆਪਾਂ ਕੱਲ ਨੂੰ ਮਿਲਦੇ, ਕੱਲ ਨੂੰ ਸਵੇਰੇ ਜਲਦੀ ਉੱਠਾਂਗੇ, ਚਾਰ ਕੁ ਵਜੇ ਉੱਠ ਕੇ ਚਲੋ ਪਹਿਲਾਂ ਇੱਕ ਵਾਰ ਇੱਥੇ ਮੱਥਾ ਟੇਕ ਕੇ ਫਿਰ ਆਪਾਂ ਜਾਵਾਂਗੇ ਨਾਨਕ ਝੀਰਾ ਗੁਰੂ ਘਰ ਤੇ ਉੱਥੇ ਵੀ ਦੇਖਾਂਗੇ।
ਠੀਕ ਆ। ਨਾਨਕ ਜੀਰਾ।
ਤਾਂ ਆਪਣਾ ਆਪਾਂ ਡਰਾਈਵਰ ਟਰੈਵਲਰ ਕਰਾਇਆ ਨਾ ਬੁੱਕ, ਟਰੈਵਲਰ ਬੁੱਕ ਕਰਾਇਆ ਹੈਗਾ।
ਹਾਂ ਹਾਂ,
ਤੇ ਅੱਜ ਦੇ ਵਲੌਗ ਦੀ ਮਤਲਬ ਡੇ ਅੱਜ ਆਪਣਾ ਜਿਹੜਾ ਥਰਡ ਸੀ, ਅੱਜ ਆਪਾਂ ਇਹਦੀ ਐਂਡ ਕਰਦੇ ਹਾਂ। ਬਹੁਤ ਥੱਕੇ ਹੋਏ ਆ।
ਜੇ ਜੇ ਕੋਈ ਚੀਜ਼ ਹੋਈ ਦਿਖਾਉਣ ਵਾਲੀ ਅੱਗੇ ਤਾਂ ਤੁਹਾਨੂੰ ਪੱਕਾ ਦਿਖਾਵਾਂ।
ਓਕੇ ਜੀ, ਬਾਏ। ਤੇ ਬਾਕੀ ਜੇ ਕੋਈ ਚੀਜ਼ ਹੁੰਦੀ ਹੈ ਤਾਂ ਕਮੈਂਟ ਕਰ ਦਿਓ, ਹਨਾ।
ਹਾਂ।